ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਪਣੇ ਤੂੜੀ ਦਾ ਬਾਈ ਭੂੰਗ ਭਰਨ ਆਏ ਸੀਗੇ, ਉਹਨਾਂ ਦਾ ਭੂੰਗ ਹੋ ਗਿਆ ਟੇਢਾ, ਟਾਇਰ ਗਏ ਦਬ ਇੱਕ ਸਾਈਡੋਂ, ਤੇ ਫਿਰ ਉਹਨਾਂ ਨੇ ਬਾਈਆਂ ਨੇ ਹੈਲਡਰਾ ਮੰਗਾਇਆ। ਆਪਾਂ ਨੇ ਭੂੰਗ ਆਏ ਸੀ ਤੂੜੀ ਦਾ ਭਰਨ। ਆਹ ਦੇਖੋ, ਉਹਨਾਂ ਨੇ ਮਗਰ ਪਾ ਲਿਆ ਇਹਨਾਂ ਦੇ ਆਹ ਗਾਡਰ 'ਚ ਟੋਚਨ, ਤਾਹਾਂ ਨੂੰ ਚੱਕਣ ਲੱਗ ਗਏ ਬਾਈ। ਤੇ ਆਹ ਦੇਖੋ, ਭੂੰਗ ਇੱਕ ਸਾਈਡ ਨਾ ਜਮਾਂ ਉਹ ਪਰਲਾ ਟਾਇਰ ਜਮਾਂ ਦਬ ਚੁੱਕਿਆ ਥੱਲੜੇ ਪਾਸੇ ਨੂੰ। ਭੂੰਗ ਪਰਲਾ ਪਾਸਾ ਭੂੰਗ ਦਾ ਥੱਲੇ ਲੱਗ ਗਿਆ। ਇਹਨਾਂ ਨੇ ਗਾਡਰ 'ਚ ਪਾ ਕੇ ਟੋਚਨ ਤਾਹਾਂ ਨੂੰ ਹੈਲਡਰੇ ਨਾਲ ਗਾਸਦੇ ਆ। ਹੁਣ ਜੱਦੋ ਜਹਿਦ ਕਰਨਗੇ ਬਾਈ। ਵੀਡੀਓ ਸਾਰੀ ਦੇਖਿਓ ਐਂਡ ਤੱਕ। ਇਹਨੂੰ ਕੱਢਦੇ ਤੱਕ ਦਿਖਾਵਾਂਗੇ ਤੁਹਾਨੂੰ, ਨਿਕਲ ਵੀ ਜਾਊਗਾ। ਤੂੰ ਇਹ ਤੇ ਬਾਈ ਟਾਈਮ ਬਹੁਤ ਜ਼ਿਆਦਾ ਲੱਗਿਆ ਇਹਦੇ ਕੱਢਣ ਤੇ। ਆਹ ਆਪਣੇ ਲਵੇ ਲਾਉਣੇ ਵਾਲੇ ਮੁੰਡੇ ਸਾਰੇ ਇੱਥੇ ਸੀਗੇ। ਆਹ ਬਾਈ ਜਿਹੜੇ ਤੂੜੀ ਭਰਨ ਵਾਲੇ ਸੀਗੇ। ਆਹ ਦੇਖੋ, ਦੁਬਾਰੇ ਫੇਰ ਕੱਢ ਕੇ ਇਹਨਾਂ ਨੇ ਪਾ ਲਿਆ ਹੈਲਡਰੇ ਦਾ ਟੋਚਨ ਜਾ। ਹੁਣ ਕਹਿੰਦੇ ਮਗਰ ਖਿੱਚਾਂਗੇ ਵੀ। ਹੁਣ ਇੱਕ ਟਰੈਕਟਰ ਪਾ ਲਿਆ, ਇੱਕ ਹੈਲਡਰਾ ਪਾ ਲਿਆ ਤੇ ਆਪਣੇ ਨਾਲ ਟਰੈਕਟਰ ਜੋੜਤਾ 855। ਤੇ 855 ਜੋੜ ਕੇ ਹੁਣ ਮਗਰ ਖਿੱਚ ਕੇ ਦੇਖਦੇ ਇਹਨੂੰ। ਆਹ ਦੇਖੋ, ਆਹ ਟਰੈਕਟਰ ਤੇ ਹੈਲਡਰਾ ਜ਼ੋਰ ਲਾ ਰਹੇ ਆ, ਭੋਰਾ ਵੀ ਨਹੀਂ ਹੱਲਦਾ। ਤੇ ਜਮੀ ਇੰਚ ਕੁ ਹੱਲਿਆ, ਕਿਉਂ ਥੱਲੇ ਲੱਗ ਗਿਆ ਨਾ ਭੂੰਗ, ਥੱਲੇ ਲੱਗਣ ਕਰਕੇ ਖਿੱਚਿਆ ਨਹੀਂ ਜਾਂਦਾ ਕਿਸੇ ਪਾਸੇ ਇਹਨੂੰ। ਹੁਣ ਮੂਹਰੇ ਬਾਈ ਕਹਿੰਦਾ ਮੂਹਰੇ ਟੋਚਨ ਪਾ ਕੇ ਦੇਖਦੇ ਆ। ਹੁਣ ਮੂਹਰੇ ਕੱਢ ਕੇ ਪਾ ਲਿਆ ਹੈਲਡਰਾ ਟਰੈਕਟਰ ਦੇ ਥੱਲੇ ਦੀ ਹੁੱਕ 'ਚ, ਜਿੱਥੇ ਡਹੀ ਪੈਂਦੀ ਹੈ, ਉੱਥੇ ਇਹਦਾ ਹੈਲਡਰੇ ਦਾ ਟੋਚਨ ਪਾਤਾ। ਟਰੈਕਟਰ ਦੇ ਥੱਲੇ ਦੀ ਪਾ ਲਿਆ ਟੋਚਨ, ਮੂਹਰੇ ਬਾਈ ਨੇ ਸੱਟਿਆ ਲਿਆ ਗੁੱਟ ਕੇ ਤੇ ਹੁਣ ਮੂਹਰ ਨੂੰ ਖਿੱਚਣ ਲੱਗ ਗਿਆ। ਆਹ ਦੇਖੋ, ਮੂਹਰੇ ਵੀ ਬਾਈ ਜ਼ੋਰ ਲਾ ਕੇ ਦੇਖੀ ਜਾਂਦੇ ਆ ਹੁਣ ਬਾਈ, ਪਰ ਹੈਲਡਰਾ ਮੂਹਰ ਨੂੰ ਧੱਕਿਆ ਜਾ ਰਿਹਾ। ਦੇਖੋ ਤੁਸੀਂ, ਮੂਹਰੇ ਉਹਦੇ ਆਂਟਾਂ ਲੱਗੀਆਂ ਹੋਈਆਂ ਹੈਲਡਰੇ ਦੇ, ਹੈਲਡਰਾ ਫੌ ਨਹੀਂ ਪਾ ਰਿਹਾ ਮੂਹਰੇ ਵੀ। ਆਹ ਦੇਖੋ, ਭੂੰਗ ਇੱਕ ਸਾਈਡ ਸਾਰਾ ਥੱਲੇ ਲੱਗ ਚੁੱਕਿਆ, ਇੱਕ ਥੱਲੇ ਲੱਗਣ ਕਰਕੇ ਫੌ ਨਹੀਂ ਪਾ ਰਿਹਾ। ਹੁਣ ਬਾਈ ਕਹਿੰਦਾ ਵੀ ਟੋਚਨ ਕੱਢੋ। ਹੁਣ ਬਾਈ ਫੇਰ ਗਾਡਰ 'ਚ ਪਾਉਣ ਲੱਗ ਗਏ ਟਰਾਲੀ ਦੇ 'ਚ। ਤੇ ਇੱਧਰ ਬਾਈ ਫੇਰ ਪਾ ਲਿਆ ਮਗਰਲੇ ਪਾਸੇ। ਹੁਣ ਇਹਨੂੰ ਤਾਹਾਂ ਗਾਸ ਕੇ ਦੇਖਦੇ ਆ। ਤੇ ਤੂੜੀ ਦਾ ਰੇਟ ਵੀ ਵੱਧ ਚੁੱਕਿਆ, 330 ਰੁਪਏ ਤੂੜੀ ਦਾ ਰੇਟ ਹੈ ਬਾਈ ਅੱਜ ਦਾ, ਜਿਹੜਾ ਭੂੰਗ ਭਰਾਇਆ ਆਪਾਂ। ਤੇ ਹੁਣ ਹੈਲਡਰਾ ਗਲੀ ਕੰਨੀਓਂ ਲਾਇਆ, ਹੁਣ ਤਾਹਾਂ ਨੂੰ ਗਾਸ ਕੇ ਦੇਖਦਾ ਬਾਈ, ਇੱਧਰੋਂ ਚੱਕਿਆ ਜਾਂਦਾ ਕਿ ਨਹੀਂ ਚੱਕਿਆ ਜਾਂਦਾ। ਮੈਂ ਕੋਲੇ ਕਰ ਲਿਆ ਹੈਲਡਰਾ ਬਾਈ ਨੇ। ਤੇ ਆਹ ਦੇਖੋ, ਲੱਗ ਗਿਆ ਬਾਈ ਚੱਕਣੇ ਨੂੰ।
ਇਹ ਹੁਣ ਇਹ ਪੰਪ ਕੱਢੂਗਾ ਹੈਲਡਰੇ ਨਾਲ। ਇਹਨੂੰ ਗਾਸਣ ਤੇ ਟਾਈਮ ਲੱਗਦਾ ਬਾਈ। ਹੈਲਡਰੇ ਵਾਲਾ ਆਪ ਆ ਗਿਆ ਦੇਖਣ ਇਹਨੂੰ ਵੀ ਠੀਕ ਹੈ ਟੋਚਨ, ਕਿਸੇ ਪਾਸੇ ਨਿਕਲਦਾ ਤਾਂ ਨਹੀਂ। ਆਹ ਜਿਹੜੇ ਦੇ ਟੀ ਸ਼ਰਟ ਪਾਈ ਹੈ ਬਾਈ, ਇਹ ਹੈਲਡਰੇ ਵਾਲਾ ਮੁੰਡਾ। ਤੇ ਆਹ ਦੇਖੋ ਹੁਣ ਬਹਿ ਗਿਆ ਹੈਲਡਰੇ 'ਚ ਜਾ ਕੇ। ਚਲੋ ਭਾਈ ਲੱਗ ਗਿਆ ਗਾਸਣ ਇਹਨੂੰ, ਗਾਸਿਆ ਗਿਆ। ਇਹ ਚੱਕਿਆ ਤਾਂ ਗਿਆ ਇਧਰੋਂ, ਪਰ ਪ੍ਰੋਪਰ ਨਹੀਂ ਚੱਕਿਆ ਜਾ ਰਿਹਾ। ਜਿੰਨਾ ਚਿਰ ਪ੍ਰੋਪਰ ਨਹੀਂ ਚੱਕਿਆ ਜਾਂਦਾ, ਉਨਾ ਚਿਰ ਇਹ ਨਿਕਲਣਾ ਨਹੀਂ, ਜਿੰਨਾ ਚਿਰ ਟਾਇਰ ਨਹੀਂ ਚੱਕਿਆ ਜਾਂਦਾ ਜਿਹੜਾ ਟਰਾਲੀ ਦਾ ਥੱਲੇ ਲੱਗ ਗਿਆ। ਬਾਈ ਆਪਦੀ ਮਿਹਨਤ ਕਰੀ ਜਾਂਦੇ ਨੇ, ਪਾਈ ਜਾਂਦੇ ਨੇ ਇਧਰੋਂ। ਇਹ ਆਹ ਦੇਖੋ, ਇਹ ਭਾਈ ਆਹ ਦੇਖੋ, ਆਹ ਤੁਹਾਡੇ ਸਾਹਮਣੇ ਆ। ਗਾਸਿਆ ਵੀ ਗਿਆ ਇਧਰੋਂ, ਪ੍ਰੋਪਰ ਨਹੀਂ ਗਾਸਿਆ ਜਾ ਰਿਹਾ। ਜਿੰਨਾ ਚਿਰ ਪ੍ਰੋਪਰ ਨਹੀਂ ਗਾਸਿਆ ਜਾਂਦਾ, ਉਨਾ ਚਿਰ ਇਹ ਟਾਇਰ ਥੱਲੇ ਇੱਟਾਂ ਧਰਨੀਆਂ ਪੈਣਗੀਆਂ, ਫੇਰ ਹੀ ਇਹ ਬਾਹਰ ਨਿਕਲੂ। ਗਾਸਿਆ ਤਾਂ ਜ਼ਰੂਰ ਜਾਂਦਾ, ਪਰ ਪ੍ਰੋਪਰ ਨਹੀਂ, ਪੂਰਾ ਨਹੀਂ ਗਾਸਿਆ ਜਾਂਦਾ। ਇਹਨੂੰ ਪੂਰਾ ਜੱਦੋ ਜਹਿਦ ਚੱਲੀ ਜਾਂਦੀ ਹੈ। ਲਵੇ ਲਾਉਣੇ ਮੁੰਡੇ ਵੀ ਚਾਰੇ ਪਾਸੇ ਖੜੇ ਐ। ਆਹ ਦੇਖੋ, ਹਲਦਾ ਤਾਂ ਹੈਗਾ ਭੂੰਗ, ਜ਼ੋਰ ਪੂਰਾ ਲੱਗਿਆ ਹੋਇਆ ਬਾਈਆਂ ਦਾ। ਦੇਖੋ ਕੀ ਬਣਦਾ ਹੁਣ। ਵੀਡੀਓ ਨੂੰ ਅੱਗੇ ਅੱਗੇ ਦੇਖਿਓ, ਭੂੰਗ ਨਿਕਲਦਾ ਦਿਖਾਵਾਂ ਤੁਹਾਨੂੰ ਸਾਰਾ। ਇਹ ਹੈਲਡਰਾ ਬਾਈ ਨੇ ਹੋਰ ਮੂਹਰ ਨੂੰ ਲਿਆਂਦਾ, ਕੋਲੇ ਕਰਕੇ ਚੱਕਦਾ ਵੀ ਓਨਾ ਜ਼ੋਰ ਪੈ ਸਕੇ, ਵੀ ਨੇੜੇ ਆਉਣ ਦੇ ਨਾਲ ਜ਼ਿਆਦਾ ਚੱਕਿਆ ਜਾਵੇ, ਤਾਂ ਕਰਕੇ। ਆਹ ਦੇ ਪੂਰਾ ਬਾਈਆਂ ਦਾ ਜ਼ੋਰ ਲੱਗਿਆ ਹੋਇਆ ਹੈ, ਹੈਲਡਰੇ ਵਾਲੇ ਭਰਾ ਦਾ ਵੀ। ਦਿਖਾਉਣੇ ਆ ਵੀਡੀਓ, ਦੇਖਿਓ ਪੂਰੀ। ਆਹ ਦੇਖੋ, ਚਾਰੇ ਪਾਸੇ ਮੁੰਡੇ ਖੜੇ ਆਪਣੇ ਧਿਆਨ ਹੋਰੀਂ। ਤੇ ਹੋਰ ਕੋਲੇ ਲਿਆਂਦਾ ਭਾਈ। ਬਹੁਤ ਜੱਦੋ ਜਹਿਦ ਚੱਲੀ ਜਾਂਦੀ ਹੈ ਤੇ ਜੱਦੋ ਜਹਿਦ ਨਾਲ ਹੀ ਕੰਮ।
ਥੱਲੇ ਕਰ ਦੇ, ਥੱਲੇ।
ਹੁਣ ਕਦੇ ਮਾੜਾ ਥੱਲੇ ਕਰੀਂ।
ਚੱਕ, ਚੱਕ।
ਓਏ ਕਮਾਲ ਏ।
ਉਹ ਨਹੀਂ ਡੇਗਦਾ।
ਸਾਈਡ ਤੇ ਰਹੋ। ਇਹਦਾ ਭੈਣ ਦੀ ਨਾਲ ਟਰਾਲੀ ਦਾ ਨਿਕਲੇ। ਕਿਉਂ ਬਈ?
ਫੁੱਲਾ ਕੱਢਣ ਨਹੀਂ ਗਿਆ ਕੋਈ, ਉਂਗਲ ਵਢਾ ਲਈ, ਅੱਧੀ ਵੱਢੀ ਗਈ।
ਕਿਹਦੀ?
ਮੂਹਰੇ ਆਂਟ ਲਾ ਦੇ।
ਇੱਧਰ ਹਲੇ ਲਾ ਦੇਣਾ ਬਾਈ।
ਮੂਹਰੇ ਲਾ ਦੇ, ਬਾਹਰ ਨਹੀਂ ਜਾਊਗੀ। ਮਾਂ ਕਰਕੇ ਲਾਤੀ, ਮੂਹਰੇ ਲਾਉਣੀ ਸੀ। ਉਹ ਮੂਹਰੇ ਲਾ।
ਖੜਾ ਕੇ ਰੱਖ ਮਾੜਾ ਜਿਹਾ, ਆਂਟ ਲਾਉਂਦੇ ਆ।
ਉਹ ਮਾਂ ਕਰਨੀ ਇਹਦਾ ਕੱਢ ਦੇ, ਕੁਛ ਨਹੀਂ ਹੁੰਦਾ ਹੈਗਾ, ਮੂਹਰੇ ਲਾ। ਹੋਰ ਕਰ ਲੈ ਟੇਢਾ ਜਾ।
ਫਰੰਟ ਹੀ ਲਾਉਣੀ ਆ ਉਰਲੇ ਟਾਇਰ ਤੇ।
ਮਗਰ ਤਾਂ ਨਹੀਂ ਲਾਉਣੀ ਉਹਦੇ ਤੇ।
ਮਗਰਲੇ ਤੇ ਮਗਰ ਕਿਉਂ ਲਾਉਣੀ ਆ, ਮੂਹਰੇ ਲਾਉਣੀ ਆ।
ਥੱਲੇ ਸੜਕ ਦਿਖਾਈ ਨਾ, ਭੂੰਗ ਦਿਖਾ।
ਭੂੰਗ ਤਾਂ ਦਿਸੀ ਜਾਂਦਾ।
ਸਪੋਰਟ ਭੈਣ ਦੇ ਸਪੋਰਟ ਬਣੀ ਖੜੀ
ਇੱਥੇ ਆਂਟਾ ਟਾਈਟ ਕਰ ਦਿਓ ਬਾਈ ਓਏ। ਓਏ ਆਹੋ।
ਉਧਰ ਨਹੀਂ ਇਹਦਾ ਸਤੀਰ ਆਏ ਖੜੀ ਆ, ਕੋਈ ਖੱਚਰਾ ਹੁਣ ਤਾਂ ਇਹ। ਹਾਂ, ਇਹਨੂੰ ਤਾਂ ਖੱਚਰਾ ਬਾਈ ਬਣ ਕੇ ਹੁਣ ਤਾਂ ਵੀ ਜਾਂਦੇ ਹੋ ਭਰਾ। ਹੋਰ ਬਾਈ ਉਧਰ।
ਚੱਲ ਐ ਕਰ, ਪਾਓ ਟਰੈਕਟਰ ਫਿਰ।
ਹੋਰ ਉਹਨਾਂ ਲਹਿਰ ਮੰਨੀ ਜਾਂਦੇ ਹੈ।
ਬਾਬਾ ਹੀ ਨਿਕਲਦਾ
ਨਹੀਂ, ਕੱਢੋ ਆਣ ਤਾਂ ਜਮਾ ਕੱਢ ਦਿਓ। ਟਰੈਕਟਰ ਲਿਆ ਬਾਈ, ਟਰੈਕਟਰ ਪਾ। ਉਹ ਕਹੀ ਜਾਂਦਾ ਟਰੈਕਟਰ ਪਾਉਣ ਨੂੰ।
ਬਹੁਤ ਉੱਤੇ ਖੜੀ ਹੈ ਯਾਰ।
ਦੇਖਾਂ।
ਉਹ ਵੇਲੇ ਹੁਣ ਤਾਂ
ਮੈਨੂੰ ਚੈੱਕ ਕਰਨ ਦੇ ਮਾੜੀ ਜੀ।
ਬਾਈ ਉੱਤੇ ਨਹੀਂ ਹੈਗੀ, ਉਹ ਨਹੀਂ ਨਹੀਂ ਵੱਡੇ ਭਾਈ, ਉੱਥੇ ਹੀ ਹੈ ਜਿੱਥੇ।
ਉੱਤੇ ਤਾਂ ਹੈਗੀ ਹੈ ਯਾਰ। ਓਏ ਨਹੀਂ ਪਤੰਦਰਾ, ਉਹਦੇ ਥੱਲੇ ਟੰਬਾ ਵੀ ਆ ਟਾਇਰ ਥੱਲੇ।
ਸਾਰਾ ਕੁਛ ਤਾਂ ਸਮਾਨ ਅਗਰੀ ਦਾ ਸਮਾਨ ਪਿਆ, ਅੱਧੇ ਪਿੰਡ ਦਾ ਸਮਾਨ ਧਰੀ ਬੈਠਾ ਨੇ ਥੱਲੇ।
ਸਹੀ ਗੱਲ। ਉਹੀ ਤੈਨੂੰ ਇੱਧਰ ਖੜੇ ਨੂੰ ਲੱਗੀ ਜਾਂਦਾ, ਉੱਧਰ ਜਾ ਕੇ ਦੇਖ।
ਬਾਕੀ ਹੁਣ ਟਰੈਕਟਰ ਵੀ ਫੌ ਪਾ ਲੂਗਾ। ਹੁਣ ਟਰੈਕਟਰ ਵੀ ਫੌ ਪਾਊ। ਨਾ ਨਾ, ਭੋਰਾ ਵੀ ਨਹੀਂ ਦਬਿਆ।
ਬੇਕਾਰ ਹੀ ਆ ਸੰਗਲ ਯਾਰ, ਪੈਂਦਾ ਯਾਰ।
ਓਹੋ, ਸੰਗਲ ਤੋਂ ਯਾਰ। ਕਰਾਂ ਸੀ ਉਰੇ ਉਹਨੂੰ ਕਹਿੰਦਾ ਕੀ ਕਰਦਾ ਉਰੇ? ਉਰੇ ਉਹ ਤੜਕੇ ਤੜਕੇ ਉਹ ਤਾਂ ਮੂੰਹ ਤੇ ਵੱਜਦਾ।
ਪਾ ਦੇਣਾ ਮੈਂ ਕਹਾਂ ਯਾਰ, ਨੰਗੇ ਵੜਨ ਦੀ ਲੋੜ।
ਉਹ ਦਹੀਂ ਲਾ ਕੇ ਪਤਾ ਆਪਦੀ ਤਾਂ ਨਹੀਂ ਟਰਾਲੀ ਯਾਰ।
ਚੱਲ ਧਰ ਦੇ। ਓਏ, ਉਹਦੀ ਡਹੀ ਥੱਲੇ ਧਰਨਾ ਕੁਛ।
ਉਹ ਡਹੀ ਕੱਢੀ ਹੋਈ ਆ, ਡਹੀ ਤਾਂ ਲੱਗੀ ਹੋਈ ਆ। ਉਹ ਕਿੱਲੀ ਕੱਢਤੀ।
ਹਾਂ ਹਾਂ, ਨਹੀਂ। ਹਾਂ। ਮੈਂ ਦਿੱਕਤ ਆ ਲਈ।
ਆ ਲੈ।
ਹੁਣ ਤਾਂ ਜ਼ੋਰ ਹੀ ਨਹੀਂ ਲਵਾਇਆ।
ਇੰਨੀ ਜੱਦੋ ਜਹਿਦ ਤੋਂ ਬਾਅਦ ਬਾਈ ਭੂੰਗ ਕੱਢਿਆ।
ਉਹ ਦੇਖਾ ਸਮਾਨ ਥੱਲੇ ਸਮਾਨ ਭਰਿਆ ਹੈ।
ਆਹ ਥਾਂ ਸੀ ਭਾਈ ਇੰਨੇ। ਆਹ ਦੇਖੋ ਤੁਸੀਂ ਕਿੰਨਾ ਸਮਾਨ, ਇੱਟ, ਡਲੀ, ਪੱਥਰ।
ਤਿੰਨ ਬੋਰੀਆਂ ਤਾਂ ਸੀਮੈਂਟ ਦੀਆਂ ਲੱਗ ਗਈਆਂ। ਦੇਖੀ, ਦਿਖਾਈ ਮਾੜਾ ਡੂੰਘਾ।
ਜਮਾ ਥੱਲੇ।
ਐ ਟੋਆ ਪੂਰਾ ਥੱਲੇ।
ਹਾਂ, ਨਿਕਲ ਇਹ ਲੱਕੜਾਂ ਜੀਆਂ ਦੇ ਸਿਰ ਤੇ ਹੀ ਗਿਆ। ਤਾਂ ਵੀ ਇਹ ਲੰਬਾਈ ਹੋ ਜਾਂਦੀ ਹੈ ਨਾ, ਲੰਬਾਈ ਬੈਠਣ ਨਹੀਂ ਦਿੱਤਾ ਉਹਨੇ ਟਾਇਰ ਨੂੰ।
ਆ ਸੁਹਾਗਾ ਬਣਾ ਲਿਓ, ਲੈ ਜਾਓ ਘਰੇ।
ਇਹ ਤਾਂ ਆਪਣੀ ਹੈ।
ਲੱਕੜ ਲੈ ਜਾਓ। ਆਪਣੀ ਸੁਹਾਗਾ ਬਣ ਜੂ ਕੱਦੂ ਵਾਲਾ।
ਆਪਾਂ ਦੂਜਾ ਬਣਾਇਆ ਹੋਇਆ ਕਲਟੀਵੇਟਰਾਂ ਦੇ ਮਗਰ।
ਇਹ ਦੇਖੂ ਬਣਾ ਲਈਏ ਦੇਣ ਨੂੰ ਕਿਸੇ ਨੂੰ ਆਸੇ ਵਾਸਤੇ।
ਆਸੇ ਵਾਸਤੇ ਬਣਾ ਦਿਆਂਗੇ।
ਲੱਤਾਂ ਜੀਆਂ ਤਾਂ ਸਾਰੇ ਨਿਕਲੀਆਂ ਖੜੀਆਂ ਨੇ ਇਹਦੀਆਂ।
ਓਏ, ਉਹ ਤਾਂ ਪੈ ਜਾਣਗੀਆਂ, ਉਹਦਾ ਨਾ ਟੈਨਸ਼ਨ ਲੈ।
ਬਾਗਜੂ ਉੱਥੇ ਹੀ ਜਾਣਾ, ਜੈਪੁਰ ਹੀ ਜਾਣਾ।
ਆਹੋ, ਆਹ ਤਾਂ ਖੜਾ ਜੈਪੁਰ। ਕਿਉਂ ਓਏ, ਕੰਮ ਭੈੜਾ ਹੋ ਗਿਆ ਸੀ, ਕੱਢ ਲਿਆ?
ਕੱਢ ਲਿਆ ਬਾਈ, ਕੱਢ ਲਿਆ।
ਹੈਂ?
ਹਾਂ, ਨਿਕਲ ਗਿਆ ਬਾਈ।
ਬਹੁਤ ਜ਼ੋਰ ਲੱਗਿਆ ਯਾਰ, ਬਹੁਤ ਟਾਈਮ ਲੱਗ ਗਿਆ ਇਹਦੇ ਕੱਢਣ ਤੇ।
ਟਾਈਮ ਤਾਂ ਲੱਗ ਗਿਆ ਬਾਈ। ਹਾਈਡਰਾ ਲਿਆ ਤਾਂ ਫੇਰ ਕੱਢਿਆ।
ਹਾਂ ਹਾਂ।
2 ਘੰਟਿਆਂ ਦੀ ਸਾਡੀ ਮਿਹਨਤ ਪੱਲੇ।
ਬਾਹਲਾ ਜ਼ੋਰ ਲਵਾਤਾ ਬਾਹਲਾ।
ਇਹਦਾ ਗੱਲ ਹੈ ਬਾਈ, ਮਿਹਨਤ ਪੱਲੇ ਪੈ ਗਈ, ਜੇ ਖੜਾ ਰਹਿੰਦਾ। ਚੱਲ, ਟਾਈਮ ਤਾਂ ਜਿਹੜਾ ਲੱਗਣਾ ਸੀ ਹੁਣ ਲੱਗ ਹੀ ਗਿਆ।
ਟਾਈਮ ਤਾਂ ਜਿਹੜਾ ਲੱਗ
ਜਦੋਂ ਕਸੂਤਾ ਹੋ ਜਾਂਦਾ ਉਦੋਂ ਭੈਣ ਦਾ ਮੱਲੋ ਮੱਲੀ ਹੋ ਜਾਂਦਾ।
ਇਹ ਤਾਂ ਗੱਲ ਹੈਗੀ ਆ ਬਾਈ।
ਚਲੋ ਉੱਥੇ ਲੈ ਚਲੋ।
ਲਾਈਟਾਂ ਲਾ ਦੇ ਖਾਲਸਿਆ, ਲਾਈਟਾਂ ਲਾ ਦੇ ਗੱਡੀ ਦੀਆਂ। ਹਾਂ।
ਚਕਾ ਕੇ ਨਹੀਂ ਮਗਰੋਂ ਉਹ ਪਿਆ ਹੁੰਦਾ ਤੈਨੂੰ।
ਆਈ ਬਾਈ ਦਾ ਨਿਕਲ ਗਿਆ ਭੂੰਗ ਵਾਲਾ ਟਰਾਲਾ।
ਚੱਲ, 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 ਚੱਲ।
ਹੁਣ ਉਹ ਫਿਰ ਲੱਤਾਂ ਜੀਆਂ ਗਾਹਾਂ ਜਾ ਕੇ ਪਾਏਗਾ, ਹੈਂ ਪ੍ਰਧਾਨ?
ਹਾਂ ਬਾਈ।
ਲੱਤਾਂ ਜੀਆਂ ਇੱਥੇ ਪਵਾ ਲਿਓ, ਆਹ
ਹਾਂ, ਉਰੇ ਪਵਾਵਾਂਗੇ ਬਾਈ।
ਉਹਦਾ ਪੈ ਜਾਣਗੀਆਂ।
ਹਾਂ, ਹਾਂ, ਪੈ ਜਾਣਗੀਆਂ।
ਇਹਦਾ ਕੰਮ ਭੈੜਾ ਸੀ।